ਅ, ਇਹ ਈਟ ਰਾਈਟ ਇਨੀਸ਼ੀਏਟਿਵ ਹੈ ਜੀ, ਜਿਹੜਾ ਆਹਾਰ ਤੇ ਵਿਹਾਰ ਹੈ ਤੁਹਾਡਾ। ਜਿਵੇਂ ਪਹਿਲਾਂ ਵਾਕਾਥੌਨ ਸੀ ਵੀ ਆਪਣਾ ਜਿਹੜੀ ਸੈਰ ਕਰਨੀ ਹੈ, ਔਰ ਉਸ ਤੋਂ ਬਾਅਦ ਤੁਸੀਂ ਜਿਹੜਾ ਖਾਣਾ ਖਾਣਾ ਉਹ ਹੋਲਸਮ, ਜਿਹੜਾ ਜਿਹੜਾ ਕੁਦਰਤੀ ਖਾਣਾ ਖਾਣਾ, ਜਿਵੇਂ ਫਰੂਟਸ ਹੋ ਗਿਆ, ਜਿਹੜੇ ਕਿ ਜਿਹਨਾਂ ਨੂੰ ਮਤਲਬ ਬੰਦੇ ਨੇ ਕੁਝ ਨਹੀਂ ਕੀਤਾ, ਕੁਦਰਤੀ ਖਾਣਾ ਮੈਜੋਰਟੀ ਤੁਹਾਡਾ ਹੋਣਾ ਚਾਹੀਦਾ। ਸਲਾਦ ਹੋ ਗਏ, ਸਬਜ਼ੀਆਂ ਹੋ ਗਈਆਂ ਜਿਹੜੀਆਂ ਕੱਚੀਆਂ ਖਾਧੀਆਂ ਜਾ ਸਕਦੀਆਂ, ਜਾਂ ਜਿਹੜਾ ਹੋਮ ਗਰੋਨ ਫੂਡ ਹੈ, ਜਾਂ ਜਿਹੜਾ ਕਿਸਾਨ ਦਾ ਕੀ- ਪੈਦਾ ਕੀਤਾ ਹੋਇਆ ਕਿਸਾਨ ਉਹ ਹੈ। ਪੋਰਸ਼ਨ ਸਾਈਜ਼ ਠੀਕ ਹੋਣਾ ਚਾਹੀਦਾ ਔਰ ਉਹਨੂੰ ਬੈਲੈਂਸ ਕਰਨਾ ਚਾਹੀਦਾ। ਜੇ ਤੁਸੀਂ ਤੁਹਾਡਾ ਸਨੈਕ ਕਰਦਾ ਤਾਂ ਹੋਲ ਗ੍ਰੇਨਸ ਨੂੰ ਚੂਜ਼ ਕਰੋ, ਜਿਵੇਂ ਆਪਾਂ ਚਨੇ ਖਾਂਦੇ ਹੁੰਦੇ ਸੀ ਜਾਂ ਮੂੰਗਫਲੀ ਖਾਂਦੇ ਹੁੰਦੇ ਸੀ, ਜਿਹੜੇ ਹੋਲ ਗ੍ਰੇਨਸ ਬੇਸਡ ਕਰੋ। ਜੇ ਤੁਸੀਂ ਅ, ਮਿੱਠਾ ਖਾਣ ਨੂੰ ਦਿਲ ਕਰਦਾ ਤਾਂ ਵੀ ਮਿੱਠੇ ਫਰੂਟਸ ਰੱਬ ਨੇ ਬਹੁਤ ਬਣਾਏ ਆ, ਤੇ ਉਹ ਅ, ਦੂਜੇ ਦੀ ਜਿਹੜੇ ਤੁਸੀਂ ਹੈਗੇ ਆ ਉਹਨਾਂ ਦੀ ਬਜਾਏ ਜੇ ਤੁਸੀਂ ਮਿੱਠਾ ਵੀ ਲੈਣਾ ਤਾਂ ਹਨੀ ਵਗੈਰਾ, ਜਿਹੜੇ ਨੈਚੁਰਲ ਸ਼ੂਗਰਸ ਹੈਗੀਆਂ, ਉਹਨਾਂ ਨੂੰ ਪ੍ਰੈਫਰੈਂਸ ਦਿਓ। ਦੂਜੇ ਖਾ ਸਕਦੇ ਹੋ, ਮਤਲਬ ਹਫ਼ਤੇ 'ਚ ਇੱਕ ਦੋ ਵਾਰੀ ਉਹ ਵੀ ਖਾ ਸਕਦੇ ਹੋ ਤੇ ਕੋਈ ਮਨਾਹੀ ਨਹੀਂ ਹੈ ਉਹਦੇ ਖਾਣ ਦੀ, ਲੇਕਿਨ ਉਹਦਾ ਪੋਰਸ਼ਨ ਸਾਈਜ਼ ਘੱਟ ਹੋਵੇ ਔਰ ਤੁਸੀਂ ਆਪਣੀ ਜਿਹੜਾ ਸਿਹਤ ਦਾ, ਹਰ ਇੱਕ ਬੰਦਾ ਜਿਹੜਾ ਆਪਣੀ ਸਿਹਤ ਦਾ ਧਿਆਨ ਰੱਖੇ। ਇਹ ਆਹਾਰ ਤੇ ਵਿਹਾਰ ਬਾਰੇ ਉਹ ਸਾਰੀ ਜਾਣਕਾਰੀ ਦੇਣ ਬਾਰੇ।
ਸਰ, ਯੂਐਸ ਤੋਂ ਜਿਹੜੇ ਡਿਪੋਰਟ ਹੋ ਰਹੇ ਆ ਆਪਣੇ ਪੰਜਾਬੀ, ਉਹਨਾਂ ਲਈ ਕੋਈ ਪੰਜਾਬ ਸਰਕਾਰ ਕੋਈ
ਉਹਨਾਂ ਦੇ ਬਿਲਕੁਲ ਕਰਾਂਗੇ ਜੀ ਅਸੀਂ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਸਾਡੇ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਨੇ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਹੈ, ਉਹਦੇ ਚ ਸੌ ਪਰਸੈਂਟ ਪਲੇਸਮੈਂਟ ਹੈ। ਸੋ ਮੈਂ ਉਹਨਾਂ ਨੂੰ ਯੂਥ ਨੂੰ ਕਹੂੰਗਾ ਕਿ ਆਪਾਂ ਮਿਲ ਕੇ ਹੰਭਲਾ ਮਾਰੀਏ, ਇਦਾਂ ਦੀ ਕੋਈ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਜਿਵੇਂ ਆਪਣੇ ਫੂਡ ਇੰਡਸਟਰੀ ਹੋਣੀ ਚਾਹੀਦੀ ਹੈ, ਅ, ਸਾਡੇ ਜਿਹੜੇ ਯੂਨੀਅਨ ਫੂਡ ਪ੍ਰੋਸੈਸਿੰਗ ਮਿਨਿਸਟਰ ਹੈ ਸੈਂਟਰ ਦੇ, ਉਹ ਸਾਡੇ ਪੰਜਾਬ ਤੋਂ ਰਹੇ ਆ, ਬਟ ਉਹਨਾਂ ਨੂੰ ਚਾਹੀਦਾ ਸੀ ਕਿ ਹਰ ਜ਼ਿਲ੍ਹੇ ਵਿੱਚ ਫੂਡ ਪ੍ਰੋਸੈਸਿੰਗ ਹੁੰਦੀ, ਉਹਨਾਂ ਨੇ ਇੱਕ ਵੀ ਨਹੀਂ ਲਾਈ। ਉਹਨਾਂ ਨੂੰ ਉਧਰ ਨੂੰ ਧਿਆਨ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਮਿਲ ਕੇ ਸਾਰੇ ਇਹ ਅ, ਜਿਵੇਂ ਸਾਰੇ ਦੇਸ਼ ਦੇ ਵਿੱਚ ਯੂਥ ਵਾਪਸ ਆ ਰਹੇ, ਇਕੱਲੇ ਪੰਜਾਬ ਦੇ ਨਹੀਂ ਆ ਰਹੇ। ਗੱਲ ਸਿਰਫ ਪੰਜਾਬ ਦੀ ਹੋ ਰਹੀ ਆ, ਲੈਂਡਿੰਗ ਸਿਰਫ ਪੰਜਾਬ 'ਚ ਹੋ ਰਹੀ ਆ। ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਲੈਂਡਿੰਗ ਨੈਸ਼ਨਲ ਕੈਪੀਟਲ 'ਚ ਹੋਣੀ ਚਾਹੀਦੀ ਹੈ, ਉੱਥੋਂ ਹਰ ਜਗ੍ਹਾ ਤੇ ਜਾਣ। ਔਰ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਸਾਰੇ ਜਿਹੜੇ ਤੁਹਾਡੇ ਅ, ਹੈਗੇ ਆਪਣੇ ਮੁੱਖ ਮੰਤਰੀ, ਸਾਰਿਆਂ ਨੂੰ ਬੁਲਾਓ। ਇਹ ਸੀਰੀਅਸ ਮੁੱਦਾ ਹੈ, ਇਹਦੇ ਬਾਰੇ ਵਿਚਾਰ ਵਟਾਂਦਰਾ ਕਰੋ। ਔਰ ਸਾਡੇ ਜਿਹੜੇ ਬੰਦੇ ਜਲੀਲ ਹੋ ਰਹੇ ਆ, ਤੁਸੀਂ ਸਟੈਂਡ ਲਓ। ਵਾਜਪਾਈ ਨੇ ਸਟੈਂਡ ਲਿਆ ਸੀ, ਉਹ ਵੀ ਬੀਜੇਪੀ ਦੇ ਲੀਡਰ ਸੀ, ਉਹਨਾਂ ਨੇ ਸਟੈਂਡ ਲਿਆ ਸੀ। ਜਦੋਂ ਕਾਰਗਿਲ ਦੀ ਲੜਾਈ ਲੱਗੀ ਆ, ਉਹਨਾਂ ਨੂੰ ਅਮਰੀਕਾ ਦੇ ਰਾਸ਼ਟਰਪਤੀ ਨੇ ਬੁਲਾਇਆ ਸੀ, ਕਹਿੰਦੇ ਨਹੀਂ ਜੀ, ਇੱਥੇ ਲੜਾਈ ਲੱਗੀ ਹੋਈ ਹੈ, ਮੈਂ ਆਪਣਾ ਛੱਡ ਕੇ ਨਹੀਂ ਆ ਸਕਦਾ ਆਪਣੇ ਫੌਜੀਆਂ ਨੂੰ। ਇਹਨਾਂ ਨੂੰ ਵੀ ਚਾਹੀਦਾ ਸੀਗਾ, ਸਾਡੇ ਬੱਚੇ ਤਾਂ ਜਲੀਲ ਹੋ ਕੇ ਆ ਰਹੇ, ਮੈਂ ਅਮਰੀਕਾ ਜਾ ਕੇ ਕੀ ਲੈਣਾ ਜੀ ਉੱਥੇ ਉਹਨਾਂ ਤੋਂ ਟਿੰਡੇ ਲੈਣੇ ਅਮਰੀਕਾ ਤੋਂ ਅਸੀਂ? ਉਹਨਾਂ ਨੇ ਸਾਡੇ ਤੇ ਬ- ਬੜੀਆਂ ਬੰਦਸ਼ਾਂ ਲਾਈਆਂ ਸੀਗੀਆਂ, ਵਾਜਪਾਈ ਨੇ ਪਰਵਾਹ ਨਹੀਂ ਕੀਤੀ ਸੀ। ਮੈਂ ਇਹਨਾਂ ਨੂੰ ਵੀ ਕਹਿੰਦਾ ਤੁਸੀਂ ਦਮਖਮ ਦਿਖਾਓ ਔਰ ਪੰਜ- ਆਪਣੇ ਯੂਥ ਨਾਲ ਖੜੋ, ਤੁਸੀਂ ਆਪਣੇ ਕਿਸਾਨਾਂ ਨਾਲ ਖੜੋ, ਤੁਸੀਂ ਆਪਣੇ ਅ, ਤੁਸੀਂ ਆਪਣੇ ਦੇਸ਼ ਨਾਲ ਖੜੋ, ਤੁਸੀਂ ਅਮਰੀਕਾ ਦੇ ਬਿਜ਼ਨਸਮੈਨਾਂ ਨਾਲ ਨਾ ਖੜੋ।
ਸਰ, ਮੈਂ ਦਿੱਲੀ ਦੀ ਵੀ ਗੱਲ ਕਰੂੰਗਾ। ਸਰ, ਦਿੱਲੀ 'ਚ ਮੁੱਖ ਮੰਤਰੀ ਜਿਹੜੀ ਹੈਗੀ ਹੈ ਮਹਿਲਾ ਬਣਾਈ ਗਈ ਹੈ, ਪੰਜਾਬ ਦੇ ਵਿੱਚ ਕੋਈ ਇਦਾਂ ਦਾ ਕੋਈ ਆਉਣ ਵਾਲੇ ਸਮੇਂ 'ਚ ਦੇਖਿਆ ਜਾ ਸਕਦਾ ਮਹਿਲਾ ਨੂੰ ਤਰਜੀਹ ਦਿੱਤੀ ਜਾਵੇ?
ਦੇਖੋ, ਬੀਜੇਪੀ ਦੇ ਜਿਹੜੇ ਮੁੱਖ ਮੰਤਰੀ ਆ ਉਹ ਅ, ਬਹੁਤ ਸਾਰੇ ਸਟੇਟਸ ਬਣੇ ਆ, ਮੱਧ- ਆਪਣੇ ਉੱਥੇ ਤਿੰਨ ਬਣੇ, ਤਿੰਨ ਤਿੰਨ ਬਣੇ ਆ ਉਹਨਾਂ ਦੇ, ਮਤਲਬ ਚਾਰ ਚਾਰ ਵੀ ਬਣੇ ਆ, ਮਤਲਬ ਉਪ ਮੁੱਖ ਮੰਤਰੀ ਵੀ ਬਣੇ ਆ, ਕਿਤੇ ਮਹਿਲਾ ਜੀ ਇੱਕ ਬਣਾਈ ਆ ਉਹਨਾਂ ਨੇ, ਅੱਛੀ ਗੱਲ ਹੈ। ਪਰ ਜਿਹੜੇ ਵੀ ਬਣੇ ਆ ਉਹਨਾਂ ਨੂੰ ਵਧਾਈ ਆ ਜੀ, ਸਾਰੇ ਜਿੰਨੇ ਬਾਕੀ ਮੰਤਰੀਆਂ ਨੂੰ ਵੀ ਵਧਾਈ ਆ। ਹੁਣ ਉਹਨਾਂ ਨੇ ਵਾਅਦੇ ਕੀਤੇ ਆ ਜੀ। ਉਹਨਾਂ ਨੇ ਕਿਹਾ ਵੀ ਅਸੀਂ, ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਕਿ ਅਸੀਂ ਪੱਚੀ ਸੌ ਰੁਪਈਆ, ਅੱਠ ਮਾਰਚ ਡੇਟ ਵੀ ਦਿੱਤੀ ਆ ਉਹਨਾਂ ਨੇ, ਇੰਟਰਨੈਸ਼ਨਲ ਵੂਮਨ ਡੇ ਤੇ ਅਸੀਂ ਪਾ ਦਾਂਗੇ, ਅਠਾ- ਠੀਕ ਹੈ ਜੀ। ਉਹਨਾਂ ਨੇ ਡੇਟ ਵੀ ਦਿੱਤੀ ਆ ਵੀ ਇੰਟਰਨੈਸ਼ਨਲ ਵੂਮਨ ਡੇ ਤੇ ਪਾ ਦਾਂਗੇ। ਉਹ ਪਾਣ ਪੈਸੇ ਹੁਣ ਉਹ ਜਿਹੜੇ ਉਹਨਾਂ ਨੇ ਸਭ ਬਾਕੀ ਵਾਅਦੇ ਕੀਤੇ ਆ, ਉਹ ਸਾਰੇ ਵਾਅਦੇ ਪੂਰੇ ਕਰਨ, ਜਮਨਾ ਨੂੰ ਸਾਫ਼ ਕਰਨ। ਬਹੁਤ ਕੰਮ ਹੈ ਜੀ, ਕੰਮ ਕਰਨ ਨੂੰ ਗੁੱਡ ਵਿਸ਼ੇਸ ਆ ਉਹਦੇ ਵਾਸਤੇ।
ਬਿੱਟੂ ਬਾਰੇ ਕੀ ਕਹਿਣਾ ਚਾਹੁੰਦੇ ਸਰ? ਬਿੱਟੂ ਕਹਿੰਦਾ ਜੀ ਅ, ਮੁੱਖ ਮੰਤਰੀ ਮਿਲਦੇ ਨਹੀਂ, ਆਓ ਕਹਿੰਦੇ ਮੇਰੇ ਨਾਲ ਬੈਠ ਕੇ ਗੱਲ ਕਰੋ, ਕੁਰਸੀ ਡਾਹ ਲਈ ਸੀ ਉਹਨਾਂ ਨੇ।
ਬਿੱਟੂ ਜੀ ਨੂੰ ਪੁੱਛੋ ਜੀ, ਕਿ ਤੁਸੀਂ ਜਿੱਦਾਂ ਇੱਥੇ ਗਏ ਸੀ ਨਾ, ਪ੍ਰਧਾਨ ਮੰਤਰੀ ਦੀ ਕੋਠੀ ਚਲੇ ਜਾਓ, ਤੁਹਾਡੇ ਆਪਣੇ ਤੁਸੀਂ ਉਹਨਾਂ ਉਹਨਾਂ ਦੇ ਉਹਨਾਂ ਉਹਨਾਂ- ਉਹਨਾਂ ਦੇ ਮੰਤਰੀ ਹੋ ਤੁਸੀਂ, ਤੁਹਾਨੂੰ ਕੋਠੀ 'ਚ ਵੜਨ ਨਹੀਂ ਦੇਣਗੇ ਉਹ। ਤੁਸੀਂ ਇੱਕ ਤੌਰ ਤਰੀਕਾ ਹੁੰਦਾ, ਇੱਕ ਪ੍ਰੋਟੋਕਾਲ ਹੁੰਦਾ, ਤੁਸੀਂ ਟਾਈਮ ਲੈ ਕੇ ਜਾਓ, ਤੁਹਾਡੇ ਮਿੱਤਰ ਆ, ਤੁਹਾਡੇ ਕੋਲ ਟੈਲੀਫੋਨ ਨੰਬਰ ਉਹਨਾਂ ਦਾ, ਫੋਨ ਕਰੋ, ਉਹਨਾਂ ਨੂੰ ਚਿੱਠੀ ਲਿਖੋ ਵੀ ਮੈਂ ਆਹ ਮੁੱਦਾ, ਇਸ ਮੁੱਦੇ ਤੇ ਗੱਲ ਕਰਨੀ ਹੈ। ਜਿਹੜੀ ਇਸ ਲੈਵਲ ਤੇ ਗੱਲ ਹੁੰਦੀ ਹੈ, ਥੋੜ੍ਹੀ ਹੁੰਦੀ ਹੈ ਵੀ ਤੁਸੀਂ ਗੱਡੀ ਚੱਕ ਕੇ ਪਹੁੰਚ ਗਏ ਜੀ। ਇਹ ਕਿਹੜਾ ਤਰੀਕਾ ਹੋਇਆ ਜੀ?
ਜੇ ਸਮਾਂ ਮੰਗਣਗੇ ਤਾਂ, ਅ, ਮੁੱਖ ਮੰਤਰੀ ਤੋਂ ਜੀ ਬਿੱਟੂ?
ਉਹ ਚਲੋ ਇਹ ਮੁੱਖ ਮੰਤਰੀ ਦਾ ਉਹਨਾਂ ਦਾ ਆਪਸ 'ਚ ਹੈਗਾ ਜੀ, ਸਮਾਂ ਦੇਣਗੇ, ਕਿਉਂ ਨਹੀਂ ਦੇਣਗੇ? ਸਭ ਨੂੰ ਦਿੰਦੇ ਆ, ਸਭ ਨੂੰ ਮਿਲਦੇ ਆ ਜੀ, ਦੇਣਗੇ ਸਮਾਂ, ਬਿਲਕੁਲ ਦੇਣਗੇ ਜੀ, ਕਿਉਂ ਨਹੀਂ ਦੇਣਗੇ ਜੀ।
Thank
ਗੱਲ ਤੇ ਆ ਵੀ ਪਹਿਲਾਂ ਉਹ ਉਹ ਆਪਣੇ ਮੈਨਰਸ ਤਾਂ ਸਿੱਖਣ ਨਾ ਜੀ ਬਿੱਟੂ ਜੀ।
ਠੀਕ, thank you ਜੀ।